ਹਾਂਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਫਿਰ ਤੋਂ himachal ਨੂੰ। ਪਹਿਲਾਂ ਆਪਾਂ ਗਏ ਸੀ ਆਪਣੇ ਤਾਏ ਦੇ ਘਰੇ ਤੇ ਅੱਜ ਆਪਾਂ ਜਾ ਰਹੇ ਹਾਂ ਜੀ ਤਾਏ ਦੇ ਘਰ ਤੋਂ ਚਾਲੀ ਪੰਜਾਹ ਕਿਲੋਮੀਟਰ ਦੂਰ ਇੱਕ ਪਿੰਡ ਹੈ ਜੀ ਕੋਟਲੂ, ਉੱਥੇ ਜਾ ਰਹੇ ਹਾਂ ਜੀ। ਤੇ ਵਲੌਗ ਨਾਲ ਬਣੇ ਰਹੋ ਤੁਸੀਂ ਤੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੀ ਲੁਧਿਆਣੇ ਤੋਂ ਲੈ ਕੇ himachal ਤੱਕ ਦਾ ਸਫਰ। ਲੋ ਜੀ, ਆਪਾਂ ਤੁਰ ਪਏ ਹਾਂ ਜੀ ਘਰੋਂ ਦੀ ਤੇ ਆਪਾਂ ਪਹੁੰਚ ਗਏ ਜੀ ਅਪੋਲੋ ਹਸਪੀਟਲ ਦੇ ਬਾਹਰ। ਇੱਧਰੋਂ ਆਪਾਂ ਮੁੜ ਜਾਣਾ ਜੀ ਸ਼ੇਰਪੁਰ ਵੱਲੋਂ ਤੇ ਆਪਾਂ ਜਾਣਾ ਜੀ ਗੜ੍ਹ ਸ਼ੰਕਰ ਵੱਲੋਂ। ਰਸਤੇ ਸੀਗੇ ਦੋ, ਸਿੱਧਾ ਜਾਂਦਾ ਸੀਗਾ ਜੀ ਆਪਾਂ ਇਹ ਜੇ ਪੁਲ ਚੜ੍ਹ ਜਾਂਦੇ ਤੇ ਜਾਣਾ ਸੀਗਾ ਆਪਾਂ ਫਿਲੌਰ ਵੱਲੋਂ, ਫਿਲੌਰ ਤੋਂ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਸਿੱਧਾ ਊਨਾ। ਤੇ ਆਪਾਂ ਜਾਣਾ ਹੁਣ ਇੱਥੋਂ ਦੀ ਕੋਹਾੜੇ, ਕੋਹਾੜੇ ਤੋਂ ਆਪਾਂ ਮਾਛੀਵਾੜਾ, ਮਾਛੀਵਾੜੇ ਤੋਂ ਰਾਹੋਂ ਤੇ ਫਿਰ ਗੜ੍ਹ ਸ਼ੰਕਰ, ਗੜ੍ਹ ਸ਼ੰਕਰ ਤੋਂ ਅੱਗੇ ਤੁਹਾਨੂੰ ਅਸੀਂ ਅੱਗੇ ਰਸਤਾ ਦਿਖਾਉਂਦੇ ਹਾਂ ਤੇ ਜੁੜੇ ਰਹੋ ਵਲੌਗ ਨਾਲ ਤੇ ਸਫ਼ਰ ਦਾ ਕਰਿਓ ਜੀ ਤੁਸੀਂ ਇੰਜੋਏ। ਇੱਧਰੋਂ ਆਪਾਂ ਮੁੜ ਜਾਣਾ ਜੀ, ਦੇਖੋ। ਲੋ ਜੀ, ਆਪਾਂ ਪਹੁੰਚ ਗਏ ਹਾਂ ਕੋਹਾੜੇ ਤੇ ਇੱਥੋਂ ਮੁੜਦੇ ਹਾਂ ਆਪਾਂ ਜੀ ਲੈਫਟ। ਲੈਫਟ ਹੋ ਗਏ ਤੇ ਆਪਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਹੋ ਜਾਣਾ ਰਾਈਟ ਤੇ ਨਾਲ ਹੀ ਸਿੱਧਾ ਆਪਾਂ ਚੜ੍ਹ ਜਾਣਾ ਜੀ ਮਾਛੀਵਾੜਾ ਰੋਡ ਤੇ। ਆ ਗਈ ਜੀ ਕੋਹਾੜੇ ਦੀ ਮਾਰਕੀਟ। ਅੱਜ ਮੌਸਮ ਵੀ ਬੱਦਲ ਵਾਲਾ ਹੋਇਆ ਪਿਆ ਤੇ ਇਹਨੇ ਅੱਗੇ ਜੇ ਮੀਂਹ ਹੋਇਆ himachal ਵਾਲੀ ਸਾਈਡ ਤੇ। ਲੋ ਜੀ, ਪਹੁੰਚ ਗਏ ਜੀ ਮਾਛੀਵਾੜੇ। ਆ ਗਏ ਦੇਖੋ ਸਤਲੁਜ ਦਰਿਆ, ਉਹ ਕਿੰਨਾ ਪਾਣੀ ਇੱਧਰ। ਅਜੇ ਤਾਂ ਪਾਣੀ ਹੋਰ ਆਉਣਾ ਹੈ ਜਦੋਂ ਮੀਂਹ ਪੈਣੇ ਆ। ਮੀਂਹ ਸ਼ੁਰੂ ਹੋ ਗਿਆ ਹੋਇਆ ਮਨਾਲੀ ਵੱਲ ਅੱਜ। ਕੱਲ ਮਨਾਲੀ ਬੱਦਲ ਫਟਿਆ ਸੀਗਾ ਤੇ ਉਧਰ ਤਾਂ ਬਹੁਤ ਫਲੱਡ ਆਇਆ ਹੋਇਆ। ਟਾਈਮ ਹੋ ਗਿਆ ਜੀ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਆਪਾਂ ਪਹੁੰਚ ਗਏ ਹਾਂ ਜੀ ਨਵਾਂ ਸ਼ਹਿਰ। ਨਵਾਂ ਸ਼ਹਿਰ ਵੀ ਬੜੀ ਭੀੜ ਆ ਇੱਥੇ ਵੀ। ਮੌਸਮ ਇੱਦਾਂ ਦਾ ਹੀ ਆ, ਬਸ ਬੱਦਲ ਹੀ ਆ। ਲੁਧਿਆਣੇ ਤੋਂ ਸਾਨੂੰ ਮੀਂਹ ਤਾਂ ਮਿਲਿਆ ਨਹੀਂ ਹੈਗਾ ਹਜੇ ਤੱਕ ਇੱਥੇ। ਅੱਗੇ ਮਿਲਦਾ ਤੇ ਵਧੀਆ ਗੱਲ ਆ, ਮੀਂਹ ਆ ਜਾਵੇ ਥੋੜ੍ਹਾ ਜਿਹਾ, ਮੌਸਮ ਵੀ ਠੰਡਾ ਹੋ ਜਾਵੇ ਨਾ, ਨਹੀਂ ਤਾਂ ਗਰਮੀ ਬਹੁਤ ਆ। ਆਹ ਵਾਲੀ ਗਰਮੀ ਤਾਂ ਹੁਮਸ ਵਾਲੀ ਆ।
ਆਹ ਰਸਤਾ ਜਾਂਦਾ ਜੀ ਇੱਧਰੋਂ ਬੰਗਾ ਹੁਸ਼ਿਆਰਪੁਰ ਤੇ ਇੱਧਰੋਂ ਜਾਂਦਾ ਜੀ ਗੜ੍ਹ ਸ਼ੰਕਰ ਨੂੰ। ਗੜ੍ਹ ਸ਼ੰਕਰ ਤੋਂ ਅੱਗੇ ਆਪਾਂ ਜਾਣਾ ਟਾਹਲੀਵਾਲ।
ਹਾਂ, ਟਾਹਲੀਵਾਲ।
ਟਾਹਲੀਵਾਲ ਤੋਂ ਅੱਗੇ ਕਿਹੜਾ ਪੈਂਦਾ ਜੀ ਪੁਲ?
ਸੰਤੋਖਗੜ੍ਹ।
ਸੰਤੋਖਗੜ੍ਹ। ਫਿਰ ਜਾਣਾ ਜੀ ਆਪਾਂ ਸੰਤੋਖਗੜ੍ਹ, ਸੰਤੋਖਗੜ੍ਹ ਤੋਂ ਫਿਰ ਸਿੱਧਾ ਊਨੇ। ਇੱਥੋਂ ਦੇਖਦੇ ਹਾਂ, ਭੁੱਖ ਤਾਂ ਬੜੀ ਲੱਗੀ ਆ, ਟਾਈਮ ਵੀ ਕਾਫੀ ਹੋ ਗਿਆ। ਘਰੋਂ ਅਸੀਂ ਤੁਰੇ ਸੀਗੇ ਸਾਢੇ ਗਿਆਰਾਂ ਵਜੇ ਤੇ ਸਵਾ ਇੱਕ ਇੱਥੇ ਪਹੁੰਚੇ ਨਵਾਂ ਸ਼ਹਿਰ। ਹੁਣ ਨਵਾਂ ਸ਼ਹਿਰ ਟੱਪ ਕੇ ਦੇਖਦੇ ਹਾਂ, ਇੱਕ ਹੈਗਾ ਜੀ ਕੁਲਚੇ ਵਾਲਾ, ਉੱਥੇ ਖਾਂਦੇ ਆ ਕੁਲਚੇ। ਹੁਣ ਭੁੱਖ ਬਹੁਤ ਲੱਗੀ ਹੋਈ ਆ, ਆਪਾਂ ਰੋਕ ਲਈ ਜੀ ਗੱਡੀ ਇੱਕ ਕੁਲਚੇ ਵਾਲੇ ਦੇ ਕੋਲੇ। ਅਸੀਂ ਜਦੋਂ ਵੀ ਆਉਂਦੇ ਹਾਂ, ਅਸੀਂ ਇਹਦੇ ਕੁਲਚੇ ਖਾਈਦੇ ਆ, ਬੜੇ ਸਵਾਦ ਕੁਲਚੇ ਹੁੰਦੇ ਇਹਦੇ। ਤੇ ਰੋਟੀ ਆਪਾਂ ਖਾਧੀ ਸੀ ਘਰੋਂ ਦਸ ਵਜੇ। ਇੱਥੇ ਦਾ ਮੌਸਮ ਬਾਹਰ ਤਾਂ ਹਜੇ ਗਰਮੀ ਬਹੁਤ ਆ। ਬਾਕੀ ਖਾ ਕੇ ਕੁਲਚੇ ਵਗੈਰਾ ਫਿਰ ਤੁਹਾਨੂੰ ਮਿਲਦੇ ਆ। ਆਹ ਰੋਡ ਜਾਂਦਾ ਸਿੱਧਾ ਫਗਵਾੜੇ ਨੂੰ, ਇੱਧਰੋਂ ਸਿੱਧਾ ਚਲਾ ਗਿਆ ਗੜ੍ਹ ਸ਼ੰਕਰ, ਇੱਧਰ ਨੂੰ ਚਲਾ ਗਿਆ ਜੀ ਰੂਪਨਗਰ। ਪੇਟ ਪੂਜਾ ਕਰ ਲਈ ਹੋਈ ਆ ਆਪਾਂ, ਹੁਣ ਚੱਲੀਏ ਹੁਣ ਆਪਾਂ ਅੱਗੇ। ਤੇ ਬਸ ਗੜ੍ਹ ਸ਼ੰਕਰ ਟੱਪ ਕੇ ਆਪਾਂ ਨੂੰ ਪਹਾੜ ਦੇਖਣੇ ਸ਼ੁਰੂ ਹੋ ਜਾਣੇ ਆ। ਲੋ ਜੀ, ਪਹੁੰਚ ਗਿਆ ਜੀ ਕਹਿੰਦੇ ਗੜ੍ਹ ਸ਼ੰਕਰ। ਆ ਹੈਗਾ ਇੱਥੇ ਦਾ ਜੀ ਫੇਮਸ ਹੈਪੀ ਜੂਸ ਭੰਡਾਰ ਐਂਡ ਫਾਸਟ ਫੂਡ। ਇੱਥੇ ਵੀ ਆਪਾਂ ਰੁਕਣਾ ਸੀ, ਪਰ ਆਪਾਂ ਪਿੱਛੇ ਖਾ ਲਈ ਸੀਗੀ ਰੋਟੀ ਪਾਣੀ, ਤਾਂ ਕਰਕੇ ਫਿਰ ਹੁਣ ਚੱਲੀਏ ਸਿੱਧਾ ਹੁਣ, ਨਹੀਂ ਤਾਂ ਫਿਰ ਲੇਟ ਹੋ ਜਾਣਾ ਫਿਰ ਅੱਗੇ ਕਾਫੀ। ਹਜੇ ਰਸਤਾ ਹੈਗਾ ਤਿੰਨ ਘੰਟਿਆਂ ਦਾ ਹੋਰ, ਤੇ ਆਪਾਂ ਪਹੁੰਚ ਜਾਵਾਂਗੇ ਸ਼ਾਇਦ ਚਾਰ ਪੰਜ ਵਜੇ ਤੱਕ। ਆ ਜਾਂਦਾ ਜੀ ਸਿੱਧਾ ਹੁਣ himachal ਵੱਲ ਨੂੰ ਰਸਤਾ। ਇੱਧਰੋਂ ਵੀ ਵਿੱਚੋਂ ਰਸਤਾ ਹੈਗਾ ਊਨੇ ਵੱਲ ਦੀ, ਪਿੰਡਾਂ ਪਿੰਡਾਂ ਜਾਂਦਾ ਰਸਤਾ। ਲੋ ਜੀ, ਕਹਿੰਦੇ ਹੋ ਗਏ ਸ਼ੁਰੂ ਪਹਾੜ। ਇਹ ਹੈਗੇ ਜੀ ਪੰਜਾਬ ਦੇ ਪਹਾੜ। ਬਸ ਥੋੜ੍ਹੀ ਅੱਗੇ ਹੈਗਾ ਬਾਰਡਰ himachal ਦਾ, ਫਿਰ ਉੱਥੋਂ ਸ਼ੁਰੂ ਹੋ ਜਾਣੇ ਆ himachal ਦੇ ਪਹਾੜ। ਇੰਨੇ ਕੁ ਤਾਂ ਚਲੋ ਹੈਗੇ ਆ ਪੰਜਾਬ 'ਚ ਪਹਾੜ, ਲੋਕਾਂ ਨੇ ਗੰਦ ਕਿੱਦਾਂ ਪਾਇਆ ਇੱਥੇ। ਲੋ ਜੀ, ਪਹੁੰਚ ਗਿਆ ਜੀ himachal ਦੇ ਬਾਰਡਰ ਤੇ। ਇੱਥੇ ਕਟਾਉਣੀ ਪੈਣੀ ਆ ਪਰਚੀ।
ਐਂਟਰੀ ਟੈਕਸ
ਕਿੰਨੀ ਐਂਟਰੀ ਇੱਥੇ?
ਸੱਤਰ ਰੁਪਏ ਮੇਰੇ ਖਿਆਲ ਚ।
ਉਹ ਲੱਗੀ ਸਾਹਮਣੇ ਰੇਟ ਲਿਸਟ। ਹੂੰ ਇਹ himachal ਦਾ ਬਾਰਡਰ ਆ ਗਿਆ ਇੱਧਰ। ਇਹਨੂੰ ਬੈਕ ਕਰਾਈ ਜਾਂਦਾ। ਅੱਛਾ, ਉੱਧਰੋਂ ਆ ਗਿਆ ਸੀਗਾ।
ਰੌਂਗ ਸਾਈਡ ਤੁਰੀ ਫਿਰਦਾ।
ਸੱਤਰ ਰੁਪਏ ਪਰਚੀ ਹੈ ਜੀ ਇਹਦੀ himachal ਐਂਟਰੀ। ਲਿਆਓ ਜੀ। ਲੋ ਜੀ, ਪਹੁੰਚ ਗਿਆ ਜੀ ਕਹਿੰਦੇ himachal. ਆਹ ਸੀਗੀ ਟੋਲ ਟੈਕਸ ਦੀ ਪਰਚੀ ਇਹਨਾਂ ਦੀ। ਐਂਟਰ ਕਰ ਗਏ ਆਪਾਂ himachal. ਲੋ ਜੀ, ਸਾਹਮਣੇ ਆ ਗਿਆ ਦੇਖੋ himachal ਦੇ ਪਿੰਡ ਦੇਖੋ ਸ਼ੁਰੂ ਹੋ ਗਏ ਉਹ ਸਾਹਮਣੇ। ਓਹੋ,
Very big accident.
ਹੋ ਕੀ ਹੋ ਗਿਆ, ਸਾਰਾ ਕੁਛ ਹੀ ਖਤਮ ਹੈ ਇਹ ਤਾਂ। ਉਹ ਧਿਆਨ ਨਾਲ ਮਾੜਾ। ਇੱਧਰ ਤਾਂ ਮੀਂਹ ਸਟਾਰਟ ਹੋ ਗਿਆ, ਖਤਮ ਵੀ ਹੋ ਗਿਆ ਸਾਡੇ ਤੋਂ ਪਹਿਲਾਂ ਹੀ। ਪਾਣੀ ਬਹੁਤ ਖੜ ਗਿਆ ਇੱਥੇ ਵੀ। ਆ ਗਿਆ ਜੀ ਊਨੇ ਵਾਲਾ ਪੁੱਲ, ਨਾ ਨਵਾਂ ਹੀ ਬਣਿਆ ਹੁਣ ਥੋੜੀ ਦੇਰ ਪਹਿਲਾਂ ਹੀ। ਦੇਖੋ ਕਿੰਨਾ ਵਧੀਆ ਵਿਊ ਇੱਧਰੋਂ ਵੀ ਦਿਖਾਉਂਦੇ ਆ ਇੱਧਰੋਂ। ਸਪੀਡ ਲਿਮਟ ਹੈਗੀ ਇੱਥੇ?
ਉਹ ਲੱਗੇ ਬੋਰਡ ਦਾ ਲੱਗਿਆ
ਕਿਹੜੇ? ਨਹੀਂ,
ਆਹ ਕੈਮਰੇ ਲੱਗੇ ਹੋਏ।
ਕੈਮਰੇ ਤਾਂ ਨਹੀਂ ਲੱਗੇ ਹੈਗੇ, ਬੋਰਡ ਜ਼ਰੂਰ ਲੱਗਿਆ, ਨਹੀਂ ਸਪੀਡ ਲਿਮਟ ਵਾਲਾ ਨਹੀਂ ਹੈਗਾ ਉਹ। ਸੰਤੋਖਗੜ੍ਹ ਪਿੱਛੇ ਲੰਘ ਗਿਆ ਸੀ, ਪਾਰ ਕਰ ਲਿਆ ਸੀ ਬਾਹਰੋਂ ਬਾਰੀ, ਤੇ ਹੁਣ ਆਪਾਂ ਆ ਗਏ ਊਨੇ ਵਾਲੇ ਪੁੱਲ ਤੇ। ਇੱਥੇ ਬਸ ਪੁੱਲ ਕ੍ਰੋਸ ਕਰਕੇ ਤੇ ਦੋ ਕੁ ਚਾਰ ਕਿਲੋਮੀਟਰ ਬਾਅਦ ਆ ਜਾਣਾ ਊਨਾ। Himachal 'ਚ ਵੀ ਮਸ਼ਹੂਰ ਆ ਜੀ ਅਸੀਂ, ਦੇਖ ਲਓ ਸਾਡੇ ਨਾਮ ਦੀਆਂ ਮਾਰਕੀਟਾਂ। ਉਹ ਦੇਖੋ ਜੱਸਲ ਮਾਰਕੀਟ ਕਹਿੰਦੇ। ਟਾਈਮ ਹੋ ਗਿਆ ਜੀ ਤਿੰਨ, ਤਿੰਨ ਵਜੇ ਆਪਾਂ ਪਹੁੰਚ ਗਏ ਸੀ ਊਨੇ। ਆ ਆ ਗਿਆ ਜੀ ਊਨੇ ਦਾ ਬੱਸ ਸਟੈਂਡ, I S B T Una. ਇੱਧਰ ਆ ਗਈ ਊਨੇ ਦੀ ਮਾਰਕੀਟ। ਸਿੱਧਾ ਰਸਤਾ ਚਲਾ ਗਿਆ ਜੀ ਨੰਗਲ ਨੂੰ, ਇੱਧਰ ਚਲਾ ਗਿਆ ਜੀ ਪੰਗਾਣਾ ਲਠਿਆਣੀ। ਲਾਗੇ ਹੋਇਆ ਤੇ ਫਾਟਕ ਜੀ ਊਨੇ ਵਾਲੇ। ਟ੍ਰੇਨ ਵੀ ਆ ਰਹੀ ਹੈ, ਦੇਖਦੇ ਹਾਂ ਕਿੱਥੇ ਜਾਂਦੀ। ਉਹ ਆ ਗਈ ਟ੍ਰੇਨ। ਲੋ ਜੀ, ਖੁੱਲ ਗਿਆ ਫਾਟਕ ਕਹਿੰਦੇ। ਆਹ ਦੇਖੋ ਇੱਧਰ ਦਾ ਨਜ਼ਾਰਾ ਕਿੰਨਾ ਵਧੀਆ। ਦੇਖੋ ਇੱਧਰ, ਇੱਧਰ ਤਾਂ ਧੁੱਪ ਨਿਕਲੀ ਪਈ ਹੈ ਪੂਰੀ। ਉਹ ਦੇਖੋ।
ਪੜੇ।
ਉਹ ਦੇਖੋ ਸਾਹਮਣੇ, ਤੁਹਾਨੂੰ ਜੇ ਦਿਖਦਾ ਹੋਵੇ ਫੋਰਟ, ਉਹ ਰਿਹਾ। ਇੱਥੋਂ ਦੀ ਬਹੁਤ ਦੂਰ ਹੋਣਾ ਹੈ, ਕਮ ਸੇ ਕਮ ਹੋਣਾ ਹੈ ਤੀਹ ਚਾਲੀ ਕਿਲੋਮੀਟਰ ਹਨਾ, ਹੋਣਾ ਹੀ ਨਾ
ਹਾਂ, ਠੀਕ ਕਿਲੋਮੀਟਰ
ਤੀਹ ਕਿਲੋਮੀਟਰ ਹੋਣਾ ਹੈ। ਬਸ ਥੋੜ੍ਹੀ ਦੇਰ ਹੋਰ, ਫਿਰ ਆਣਾ ਜੀ ਬੰਗਾਣਾ, ਮਗਾਣੇ ਦੇ ਬਾਅਦ ਲਠਿਆਣੀ, ਲਠਿਆਣੀ ਦੇ ਬਾਅਦ ਬੜਸਰ। ਲੋ ਜੀ, ਕਹਿੰਦੇ ਆ ਗਿਆ ਬੰਗਾਣਾ। ਹਾਂ, ਬੰਗਾਣੇ ਦੀ ਮਾਰਕੀਟ ਦੇਖੋ, ਇੱਥੇ ਤਾਂ ਧੁੱਪ ਨਿਕਲੀ ਹੋਈ ਆ। ਉਹ ਦੇਖੋ, ਉਹ ਸਾਹਮਣੇ ਫੋਰਟ ਆ।
ਦਿਖਾ।
ਇੱਕ ਹੋਰ ਆ, ਇੱਕ ਹੋਰ ਸੀਗਾ ਨਾ ਇੱਧਰ ਸਾਈਡ ਤੇ ਕਿਤੇ।
ਨਾਲ ਹੀ ਉਹ ਛੋਟਾ ਜਿਹਾ
ਹਾਂ,
ਉਹਦਾ ਹਿੱਸਾ ਹੈ।
ਔਰ ਇੱਕ ਇੱਧਰੋਂ ਮੁੜਨਾ ਆਪਾਂ ਜੀ ਰਾਈਟ ਨੂੰ। ਇਹ ਰਸਤਾ ਲੰਘ ਗਿਆ, ਇਹ ਗਗਰੇਟ ਨਹੀਂ ਜਾਂਦਾ, ਉਧਰ ਵਾਲਾ ਰਸਤਾ ਸੀ ਗਗਰੇਟ, ਇਹ ਚਲਾ ਗਿਆ ਜੀ ਅੱਗੇ ਹਮੀਰਪੁਰ ਵੱਲੋਂ।
ਹਾਂ।
ਲੋ ਜੀ, ਗੱਡੀ ਆਪਾਂ ਰੋਕਤੀ ਹੋਈ ਹੈ ਇੱਥੇ। ਆਪਾਂ ਟੱਪ ਗਏ ਹਾਂ ਲਠਿਆਣੀ ਤੇ ਬੜਸਰ ਰਹਿ ਗਿਆ ਬਸ ਚਾਰ ਪੰਜ ਕਿਲੋਮੀਟਰ ਹੋਰ। ਤੇ ਇੱਥੇ ਦਾ ਵਿਊ ਦੇਖਣ ਲਈ ਆਪਾਂ ਇੱਥੇ ਰੁਕ ਗਏ ਹੋਏ ਆ, ਤੁਹਾਨੂੰ ਦਿਖਾਉਂਦੇ ਆ ਇੱਥੇ ਭਾਖੜਾ ਡੈਮ ਦਾ ਵਿਊ ਕਿੰਨਾ ਵਧੀਆ ਹੋਇਆ ਪਿਆ। ਦੇਖੋ, ਸਾਰਾ ਦਿਖਦਾ ਪਿਆ। ਉਹ ਦੇਖੋ, ਸਾਰਾ ਡੈਮ ਆ ਭਾਖੜੇ ਦਾ। ਉਹ ਦੇਖੋ, ਨਾਲ ਲੋਕਾਂ ਦੇ ਘਰ ਵੀ ਨੇ ਥੱਲੇ, ਦੇਖੋ ਤੇ ਕਿੱਥੇ ਕਿੱਥੇ ਘਰ ਬਣੇ ਨੇ। ਨਜ਼ਾਰਾ ਤਾਂ ਬਹੁਤ ਵਧੀਆ ਇੱਥੇ, ਪਰ ਧੁੱਪ ਬਹੁਤ ਹੋ ਗਈ ਹੈ ਇੱਥੇ। ਧੁੱਪ ਕਰਕੇ ਪਸੀਨਾ ਵੀ ਬੜਾ ਆਉਂਦਾ ਪਿਆ ਵਾ, ਹਵਾ ਵੀ ਨਹੀਂ ਚੱਲਦੀ, ਜਿੰਨਾ ਹੁਮਸ ਹੋਈ ਹੋਈ ਹੈ। ਦੇਖਦੇ ਹਾਂ ਥੋੜ੍ਹੀ ਦੇਰ ਤੱਕ ਮੌਸਮ ਜੇ ਸਹੀ ਹੁੰਦਾ। ਬਾਕੀ ਇੱਥੇ ਮੰਦਿਰ ਆ ਜੀ ਇੱਕ, ਆਹ ਦੇਖੋ। ਸੁਣੋ ਤੁਸੀਂ ਚਿੜੀਆਂ ਦੀ ਆਵਾਜ਼ਾਂ ਸੁਣੋ ਸਾਈਡ ਤੇ। ਆਹ ਆਪਣੀ ਗੱਡੀ ਖੜੀ ਆ, ਹਵਾ ਹੁਣ ਚੱਲਣ ਲੱਗੀ ਆ ਵਾ।
ਉਹ ਦੇਖੋ ਡੈਮ ਦੇ ਉਧਰਲੇ ਪਾਸੇ ਵੀ ਕਿੰਨੇ ਘਰ ਨੇ, ਉਹ ਦੇਖੋ ਸਾਹਮਣੇ। ਥੋੜੀ ਰੈਸਟ ਕਰ ਲਈ ਆਪਾਂ, ਰੈਸਟ ਕਰ ਲਈ ਕੇ ਫਿਰ ਆਪਾਂ ਚੱਲਦੇ ਹਾਂ ਜੀ ਅੱਗੇ ਨੂੰ। ਆਪਾਂ ਜਾਣਾ ਤਾਂ ਹੈ ਨਹੀਂ ਹੁਣ ਇੱਧਰ ਤਾਏ ਦੇ ਘਰ ਵੱਲ, ਇਸ ਤੋਂ ਥੋੜਾ ਅੱਗੇ ਜਾਣਾ ਆਪਾਂ। ਫਿਰ ਉੱਥੇ ਆ ਕੇ ਤੁਹਾਨੂੰ ਮਿਲਦੇ ਹਾਂ ਕੋਟਲੂ ਵਿਲੇਜ। ਥੱਲੇ ਖੱਡ ਬਣੇ ਹੋਏ ਆ, ਗੋ ਸਾਹਮਣੇ ਦੇਖੋ ਘਰ ਦਿਖਦਾ ਤੁਹਾਨੂੰ ਇਹ। ਚਲੋ ਜੀ, ਪੰਦਰਾਂ ਵੀਹ ਮਿੰਟ ਦਾ ਬ੍ਰੇਕ ਲੈ ਕੇ ਆਪਾਂ ਨਿਕਲੀਏ ਹੁਣ ਅੱਗੇ, ਬਸ ਘੰਟੇ ਦਾ ਸਫ਼ਰ ਹੋਰ, ਫਿਰ ਉੱਥੇ ਆ ਕੇ ਤੁਹਾਨੂੰ ਦਿਖਾਉਂਦੇ ਆ ਜੀ ਪਿੰਡ ਆਪਾਂ ਕੋਟਲੂ ਵਾਲਾ। ਆਹ ਦੇਖੋ ਰਸਤੇ 'ਚ ਲੈਂਡ ਸਲਾਈਡ ਹੋਈ, ਹਜੇ ਤੱਕ ਤਾਂ ਇੱਕ ਹੀ ਲੈਂਡ ਸਲਾਈਡ ਦਿਖੀ ਹੈ ਸਾਨੂੰ। ਉਹ ਆ ਗਿਆ ਸਾਹਮਣੇ ਬੜਸਰ। ਲੋ ਜੀ, ਪਹੁੰਚ ਗਏ ਆਪਾਂ ਬੜਸਰ। ਆਹ ਰਸਤਾ ਜਾਂਦਾ ਆਪਣੇ ਤਾਏ ਦੇ ਪਿੰਡ ਨੂੰ ਚੰਬੇ, ਤੇ ਆਪਾਂ ਚੱਲੇ ਆਂ ਜੀ ਅੱਗੇ ਕੋਟਲੂ। ਲੋ ਜੀ, ਆਪਾਂ ਰੁਕੇ ਸੀਗੇ ਇੱਥੇ ਬੜਸਰ। ਆਹ ਹੈਗਾ ਬੜਸਰ ਦਾ ਮੇਨ ਅੱਡਾ ਜਿੱਥੇ ਬੱਸਾਂ ਰੁਕਦੀਆਂ ਨੇ, ਤੇ ਆਹ ਰਸਤਾ ਇੱਧਰ ਜਾਂਦਾ ਜੀ ਸ਼ਾਹਤਲਾਈ ਨੂੰ। ਆਪਾਂ ਕੋਈ ਸਮਾਨ ਲੈਣ ਲਈ ਰੁਕੇ ਸੀਗੇ ਇੱਥੇ ਤੇ ਸਮਾਨ ਵਗੈਰਾ ਲੈ ਲਿਆ, ਹੁਣ ਚੱਲੀਏ ਆਪਾਂ ਅੱਗੇ। ਲੋ ਜੀ, ਆਪਾਂ ਹੁਣ ਗੱਡੀ ਪਾ ਲਈ ਹੋਈ ਹੈ ਪਿੰਡਾਂ ਨੂੰ। ਹੁਣ ਤੁਹਾਨੂੰ ਦਿਖਾਉਂਦੇ ਆ ਇੱਥੇ ਪਿੰਡਾਂ ਦੇ ਰਸਤੇ ਤੇ ਪਿੰਡਾਂ ਦੇ ਘਰ ਇੱਥੇ ਦੇ ਕਿਹੋ ਜਿਹੇ ਕਿਹੋ ਜਿਹੇ ਘਰ ਨੇ ਇੱਥੇ। ਆਹ ਦੇਖੋ ਕਿੰਨਾ ਸੁਨਸਾਨ ਰਸਤਾ ਇੱਧਰ ਦਾ, ਸਿੰਗਲ ਲੇਨ ਹੀ ਹੈ, ਦੂਸਰੀ ਗੱਡੀ ਤਾਂ ਕ੍ਰੋਸ ਕਰ ਹੀ ਨਹੀਂ ਸਕਦੀ ਹੈਗੀ ਇੱਧਰੋਂ। ਆਹ ਆ ਗਈ ਜੀ ਪਿੰਡ ਵਾਲੀ ਪੁਲੀ ਕੋਈ। ਉਹ ਦੇਖੋ ਜੀ ਪਿੰਡਾਂ ਦਾ ਪਾਣੀ। ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ ਪੇੜ, ਕਿੰਨੇ ਪੇੜ ਲੱਗੇ ਹੋਏ ਦੇਖੋ ਵਿਚਕਾਰ ਰੋਡ। ਦੇਖੋ ਸਾਰੇ ਪਾਸੇ ਪੇੜ ਹੀ ਪੇੜ ਨੇ, ਦੇਖੋ ਵਿਚਕਾਰ ਰੋਡ ਕੱਢੀ ਹੋਈ ਆ। ਇਹ ਰਸਤਾ ਜਾਂਦਾ ਸਿੱਧਾ ਕੋਟਲੂ ਨੂੰ। ਅੱਗੇ ਬਥੇਰੇ ਪਿੰਡ ਨੇ, ਪਹਿਲਾਂ ਆਉਂਦਾ ਗਾਰਲੀ, ਫਿਰ ਆਊਗਾ ਕੋਟਲੂ। ਲੈ ਲੋ ਜੀ, ਆ ਗਿਆ ਜੀ ਕੋਟਲੂ ਵਿਲੇਜ।
ਕੋਟਲੂ ਦੇ ਬਿਸ਼ਨੇ।
ਆਹ ਦੇਖੋ, ਇਦਾਂ ਦਾ ਕੁਛ ਹੈਗਾ ਕੋਟਲੂ। ਥੋੜੇ ਜਿਹੇ ਘਰ ਨੇ ਇੱਥੇ ਤਾਂ ਹਜੇ, ਬਾਕੀ ਪਿੱਛੇ ਵੀ ਹੈਗੇ ਨੇ। ਲੋ ਜੀ, ਆਪਾਂ ਪਹੁੰਚ ਗਏ ਸੀ ਕੋਟਲੂ ਤੇ ਆ ਖੜੀ ਹੈ ਸਾਡੀ ਗੱਡੀ ਇੱਥੇ। ਤੇ ਇੱਧਰ ਦਾ ਵੈਦਰ ਕੁਛ ਇੱਦਾਂ ਦਾ ਵਾ ਤੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਇੱਥੇ ਪਿੰਡ ਦਾ ਰਸਤਾ ਇੱਧਰ ਦਾ, ਜਿੱਧਰ ਆਪਾਂ ਜਾਣਾ ਘਰੇ। ਗਰਮੀ ਇੱਥੇ ਵੀ ਬਹੁਤ ਆ, ਮੀਂਹ ਪੈ ਨਹੀਂ ਰਿਹਾ ਇੱਥੇ ਵੀ ਤੇ ਹੁਮਸ ਹੋਈ ਜਾਂਦੀ ਆ। ਆਹ ਦੇਖੋ ਇੱਧਰ ਦਾ ਰਸਤਾ ਕੁਛ ਆ ਜਾਂਦਾ ਰਸਤਾ ਇੱਧਰ। ਆਹ ਲੋਕਾਂ ਨੇ ਖੇਤ ਵਾਹੇ ਹੋਏ ਇੱਧਰ, ਇੱਧਰ ਵੀ ਖੇਤ ਵਾਹੇ ਹੋਏ ਆ। ਆਪਾਂ ਚੱਲੀਏ ਹੁਣ ਆਪਣੇ ਘਰਾਂ ਨੂੰ। ਆਹ ਦੇਖੋ ਕਿੰਨਾ ਛੋਟਾ ਰਸਤਾ, ਬਸ ਹੌਲੀ ਹੌਲੀ ਆਪਾਂ ਚੜ੍ਹੀਏ ਨਾ। ਆਹ ਦੇਖੋ ਰਸਤਾ ਕਿਹੋ ਜਿਹਾ, ਮੈਂ ਤਾਂ ਪਹਿਲੀ ਵਾਰ ਦੇਖਿਆ ਹੋਇਆ ਰਸਤਾ।
ਇਹ ਮਾਰਿਆ ਭਾਈ ਨੇ ਚਾਰ, ਭਾਈ ਨੇ ਮਾਰਤਾ ਚਾਰ। गिर गया पौड़ी पे। ਲੋ।
ਆਪਾਂ ਆ ਗਏ ਸੀਗੇ ਜੀ ਕੋਟਲੂ ਵਿਲੇਜ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦਾ ਨਜ਼ਾਰਾ। ਤੇ ਆਪਾਂ ਖੜੇ ਹਾਂ ਇਸ ਟਾਈਮ ਛੱਤ ਤੇ। ਤੇ ਆਹ ਦੇਖੋ ਇੱਥੇ ਲੋਕਾਂ ਦੇ ਘਰ, ਇੱਥੇ ਵੀ ਸਾਈਡ ਤੇ ਜੰਗਲ ਆ ਦੇਖੋ ਸਾਰਾ। ਇੱਕ ਮਿੰਟ, ਆਹ ਦੇਖੋ ਥੱਲੇ, ਆਹ ਦੇਖੋ ਇੱਧਰਲੀ ਸਾਈਡ ਤੇ ਸਾਰਾ।
ਹੈਲੋ।
ਤੇ ਇੱਧਰੋਂ ਸਨਸੈਟ ਦੇਖੋ ਕਿੰਨਾ ਵਧੀਆ ਦੇਖੋ। ਤੇ ਆਪਾਂ ਪਹਿਲਾਂ ਗਏ ਸੀ ਤਾਏ ਦੇ ਘਰੇ ਚੰਬੇ ਪਿੰਡ, ਤੇ ਇੱਥੋਂ ਦੀ ਚੰਬੇ ਪਿੰਡ ਵੀ ਦਿਖਦਾ ਵਾ। ਤੇ ਆਹ ਦੇਖੋ ਜਿਹੜੇ ਸਾਹਮਣੇ ਟਾਵਰ ਦੇਖਦੇ ਆ ਨਾ, ਉਹ ਚਪੇ ਚੰਬੇ ਪਿੰਡ ਹੀ ਆ ਉਹ। ਆਹ ਦੇਖੋ ਇੱਥੇ ਦੇ ਜਵਾਕ ਸਾਰੇ ਬੈਟ ਬਾਲ ਖੇਡ ਕੇ ਇੱਥੇ ਕੋਠੇ ਆ ਗਏ ਹੋਏ ਹੁਣ। ਤੇ ਮਿਲਦੇ ਆ ਜੀ ਤੁਹਾਨੂੰ ਆਪਾਂ ਇੱਕ ਨਵੇਂ ਵਲੌਗ 'ਚ। ਤੇ ਕੱਲ੍ਹ ਨੂੰ ਆਪਾਂ ਦੇਖਦੇ ਹਾਂ ਚੰਬੇ ਚੱਲਦੇ ਹਾਂ ਤਾਏ ਦੇ ਘਰੇ। ਤੇ ਜਿਨ੍ਹਾਂ ਨੂੰ ਜੀ ਵਲੌਗ ਵਧੀਆ ਲੱਗਿਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਚੈਨਲ 'ਚ ਕੀ ਵਧੀਆ ਲੱਗਿਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।